ਸ਼ਕਤੀ ਆਦ ਭਵਾਨੀ।
हर महादेव। श्री दक्षिणेश्वरी महादेव मंदिर, जो यहाँ पे बड़ी धूमधाम से सालाना मूर्ति स्थापना दिवस मनाया जा रहा है और यहाँ पे हमारे इंटरनेशनल सिंगर कुमार संजीव जी अपने भजनों के द्वारा गुणगान कर रहे हैं।
ਜਿਹੜਾ ਕਿ ਸਾਰਿਆਂ ਨੂੰ, Ludhiana ਵਾਸੀਆਂ ਨੂੰ ਪਤਾ ਕਿ ਇਹ ਮੰਦਿਰ ਕਾਰਪੋਰੇਸ਼ਨ ਦੁਆਰਾ ਤੋੜ ਦਿੱਤਾ ਗਿਆ ਸੀ, ਜਿਹਦੇ ਸੰਘਰਸ਼ ਸਰੂਪ ਸਾਰੇ ਸਾਡੇ ਸ਼ਹਿਰ ਦੇ ਗਣਮਾਨਿਆ ਵਿਅਕਤੀਆਂ ਨੇ ਹਿੰਦੂ ਸੰਯੁਕਤ ਮੋਰਚੇ ਦੇ ਬੈਨਰ ਥੱਲੇ ਇਹ ਸੰਘਰਸ਼ ਲੜਿਆ ਤੇ ਇਹ ਜਗ੍ਹਾ ਕਾਰਪੋਰੇਸ਼ਨ ਕੋਲ, ਸਰਕਾਰ ਕੋਲ ਲਿੱਤੀ।
ਲੈ ਨਾਨਕ ਚਿੰਤਾਪੁਰਨੀ ਦਾ।
श्री दक्षिणेश्वरी महादेव मंदिर ट्रस्ट की तरफ से आज मूर्ति स्थापना दिवस बड़ी धूमधाम से मनाया जा रहा है, जिसमें कुमार संजीव जी यहाँ पे गुणगान करने आए हैं।
ਹਾਰ ਕੇ ਹਿੰਮਤ ਤੂੰ ਤੂੰ ਭਗਤਾ ਕਹਿੰਦਾ ਹੋ ਕੇ ਭਰਦਾ।
सब यहाँ पे महादेव के भजनों से गुणगान कर रहे हैं और सब महादेव के भजनों से दूर दूर तक महादेव के जयकारे लग रहे हैं। जय भोलेनाथ, जय हर हर महादेव।
ਸੰਦੀਪ ਨੇ ਭਜਨ ਸੁਣਾਇਆ, ਗੋਰੇ ਨੇ ਭਜਨ ਸੁਣਾਇਆ।
ਆਸਥਾ ਦਾ ਕੇਂਦਰ, ਹਿੰਦੂ ਸਮਾਜ ਦੀ ਆਸਥਾ ਦਾ ਕੇਂਦਰ, ਹਿੰਦੂ ਸਮਾਜ ਦੇ ਗੌਰਵ ਦਾ ਪ੍ਰਤੀਕ, ਸੰਘਰਸ਼ ਦਾ ਪ੍ਰਤੀਕ ਸ਼੍ਰੀ ਦਕਸ਼ਿਣੇਸ਼ਵਰੀ ਮਹਾਦੇਵ ਮੰਦਿਰ, ਜਿਹਦੇ ਵਿੱਚ ਅੱਜ ਸਥਾਪਨਾ ਦਿਵਸ ਮਨਾਇਆ ਗਿਆ। ਸਾਰੇ Ludhiana ਵਾਸੀਆਂ ਨੂੰ, ਜਿੱਥੇ ਦੂਰ ਦੂਰ ਤੋਂ ਲੋਕ ਇੱਥੇ ਗੁਰੂ ਗੋਰਖਨਾਥ ਜੀ ਦਾ ਦਰਸ਼ਨ ਕਰਨ ਆਉਂਦੇ ਨੇ, ਧੂਣੇ ਦਾ ਪ੍ਰਸ਼ਾਦ ਲੈਣ ਆਉਂਦੇ ਨੇ, ਉੱਥੇ ਹੀ Ludhiana ਵਾਸੀਆਂ ਨੂੰ ਅਪੀਲ ਕਿ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਔਰ ਮੰਦਿਰ ਦੇ ਵਿੱਚ ਆਸ਼ੀਰਵਾਦ ਪ੍ਰਾਪਤ ਕਰੋ।
ਬਰਾਤੀ ਆਇਆ, ਧੁੰਮਾਂ ਪੈ ਗਈਆਂ।
सभी मेंबरों का मैं बहुत बहुत धन्यवाद किया, जिन्होंने उन्हें हमें आने का यहाँ पे निमंत्रण दिया और मैं उनका बहुत बहुत धन्यवाद करता हूँ और साथ ही उनको मूर्ति स्थापना दिवस की बहुत बहुत बधाई देता हूँ।
ਡਮ ਡਮਰੂ ਬਜਾਨੇ ਵਾਲੇ ਬਾਬਾ ਭੋਲੇ ਭਾਲੇ ਮੇਰੇ, ਬਾਬਾ ਭੋਲੇ ਭਾਲੇ।
ਤੇ ਇਹ ਸਾਰਿਆਂ ਦੇ ਸਦਕੇ, ਸਾਰਿਆਂ ਦੇ ਸਹਿਯੋਗ ਨਾਲ ਹਿੰਦੂ ਸੰਯੁਕਤ ਮੋਰਚੇ ਦੇ ਤਤਵਾਧਾਨ ਦੇ ਵਿੱਚ ਸ਼੍ਰੀ ਦਕਸ਼ਿਣੇਸ਼ਵਰੀ ਮਹਾਦੇਵ ਮੰਦਿਰ ਨਿਊ ਪ੍ਰੇਮ ਨਗਰ ਹਾਥੀ ਕੰਪਲੈਕਸ ਦੇ ਕੋਲ ਬਣਿਆ, ਜਿਸ ਦੇ ਵਿੱਚ ਮਾਂ ਬਗਲਾ ਮੁਖੀ ਭੈਰੋ ਜੀ, ਮਾਂ ਚਿੰਤਪੁਰਨੀ, ਮਾਂ ਕਾਲੀ, ਗੁੱਗਾ ਜੀ ਮਹਾਰਾਜ, ਸਬਲ ਸਿੰਘ ਮਹਾਰਾਜ, ਨਾਹਰ ਸਿੰਘ ਦੀਵਾਨ ਜੀ, ਤਰਲੋਕੀਨਾਥ ਜੀ, ਗੁਰੂ ਗੋਰਖਨਾਥ ਜੀ, ਨੌ ਨਾਥਨ ਦੇ ਦਾ ਨਿਵਾਸ ਹੈ। ਬਾਲਾ ਜੀ ਮਹਾਰਾਜ, ਉੱਥੇ ਹੀ ਪੰਚਮੁਖੀ ਹਨੂਮਾਨ ਜੀ, ਉੱਥੇ ਹੀ ਰਾਧਾ ਕ੍ਰਿਸ਼ਨ ਜੀ, ਉੱਥੇ ਹੀ ਗਣੇਸ਼ ਜੀ ਮਹਾਰਾਜ ਦਾ ਵਾਸ ਹੈ, ਜਿੱਥੇ ਅਖੰਡ ਧੂਣਾ ਗੁਰੂ ਗੋਰਖਨਾਥ ਜੀ ਦਾ, ਉਹ ਧੂਣਾ ਜਿਹਦੇ ਵਿੱਚ ਮੁਰਦੇ ਨੂੰ ਜਿੰਦਾ ਕਰਨ ਦੀ ਤਾਕਤ ਹੈ, ਉਹ ਧੂਣਾ ਇੱਥੇ ਅਖੰਡ ਚੱਲਦਾ ਹੈ।
ਥੋੜ ਕਿਸੇ ਨੂੰ ਆਉਣ ਨਾ ਦਿੰਦੀ, ਸਭ ਦੇ ਭੰਡਾਰੇ ਭਰਦੀ ਏ।